ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਜੁਗ ਜੁਗ ਭਗਤੂ ਪਾਇਆ ਪਹਿਜ ਰਖਦਾ ਆ ਯਾ ਰਾਮ ਰਾਜੇ ਹਰ ਨਾਖਸ ਦੁਸ਼ਟਰ ਮਾਰਿਆ ਪਹਿਲਾ ਤਰਾਇਆ ਅਹੰਕਾਰ ਯ ਨਿੰਦ ਕਾ ਪੇਠ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕੇ ਸਾਹ ਹਰ ਸੇਵਿਆ ਅੰਤ ਲੈ ਛਡਾਇਆ ਇੱਕ ਓੰਕਾਰ ਸਤਗੁਰ ਪ੍ਰਸਾਦ ਸ਼ਲੋਕ ਮਹੱਲਾ ਪਹਿਲਾ ਦੁਖਦਾਰੂ ਸੁਖ ਰੋਗ ਭਇਆ ਜਾ ਸੁਖ ਤਾਮਨਾ ਹੋਈ तू करता करना मैं नाही जाहो करी न होई बलहारी कुदरत वस्या तेरा अंत न जाई लख्या रहाओ जात में जोत जोत मह जाता अकलकला पर पूर रहया तू सच्चा साहिब सिफत सुवाल्यो जिनकी तीसो पार पया कहो नान करते किया बाता जो किश करना सो कर रहया ਸੋਦਰ ਆਸਾ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰ ਕੇਹਾ ਜਿਤਬਹਿ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕਹਤੇ ਤੇਰੇ ਵામਣ ਹਾਰੇ ਕਹਤੇ ਤੇਰੇ ਰਾਗ ਪਰਿ ਸੋ ਕਹੀ ਹੈ ਕਹਤੇ ਤੇਰੇ ਗਾਵਣ ਹਾਰੇ ਗਾਵਨ ਤਦ ਨੂੰ ਪਵਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਦ ਨੂੰ ਚਿਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦ ਨੂੰ ਈ ਸਰਬ ਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਨ ਤੁਦ ਨੂੰ ਇੰਦਰ ਇੰਦਰ ਆਸਣ ਬੈਠੇ ਦੇਵਤਿਆਂ ਦਰ ਨਾਲੇ ਗਾਵਨ ਤੁਦ ਨੂੰ ਸਿੱਧ ਸਮਾਧੀ ਅੰਦਰ ਗਾਵਨ ਤੁਦ ਨੂੰ ਸਾਧ ਵਿਚਾਰੇ ਗਾਵਨ ਤੁਦ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਦ ਨੂੰ ਵੀਰ ਕਰਾਰੇ ਗਾਵਨ ਤੁਦ ਨੂੰ ਪੰਡਤ ਪੜਨ ਰਖੀ ਸੋਰੇ ਜੋ ਚੋਕ ਵਿਦਾਨਾ ਲੈ ਗਾਵਨ ਤੁਧਨੋ ਮੋਹਣੀਆ ਮਨਮੋਹਨ ਸੁਰਗ ਮਾਚ ਪੈ ਆਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ 68 ਤੀਰ ਅਤ ਨਾ ਲੈ ਗਾਵਨ ਤੁਧਨੋ ਜੋਦ ਮਹਾਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇਈ ਤੁਧਨੋ ਗਾਵਨ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਦਨੋ ਗਾਵਨ ਸੇ ਮੈਂ ਚੇਤਨਾ ਮਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈਪੀ ਹੋਸੀ ਜਾਏ ਨਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜੈਨਸੀ ਮਾਇਆ ਜੈਨੋ ਪਾਈ ਕਰ ਕਰ ਦੇਖੇ ਕਿਤਾ ਆਪਣਾ ਜੋ ਤਿਸਤੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨ ਕਰਨਾ ਜਾਈ ਸੋ ਪਾਤ ਸਾਹੋ ਸਾਹਾ ਪਤ ਸਾਹਿਬ ਨਾਨਕ ਰਹਿਣ ਜਾਈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕੇਵਡ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨ ਜਾਣੇ ਤੇਰਾ ਕੀਤਾ ਕੇਵਡ ਚੀਰਾ ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੋਰ ਗੋਰ ਹਾਈ ਕਹਿਣ ਨਾ ਜਾਈ ਤੇਰੀ ਤੇਲ ਵਢਿਆਈ ਸਭ ਸਤ ਸਭ ਤਪ ਸਭ ਚੰਗੇ ਆਈਆ ਸਿੱਧਾ ਪੁਰਖਾ ਕੀਆ ਵਢਿਆਈਆ ਦੁਦਵਣ ਸਿਧੀ ਕਿਨੇ ਨਾ ਪਾਇਆ ਕਰਮ ਮਿਲੇ ਨਾ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰ ਜੇਸ ਤੂੰ ਦੇਹ ਤਿਸੇ ਕਿਆ ਚਾਰਾ नानक सच सवार हारा आसमला पहला आखा जीवा विसरे मर भूख आखने खाए तो चली है दुख सो क्यों विसरे मेरी माए साचा साहिब साचे नाए रहाओ साचे नाम की तिल आई आख के कीमत नहीं पाई जे सब मिलके आखण पाहे ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਹੋ ਮਰੇ ਨਾ ਹੋਵੇ ਸੋਗ ਜੇ ਦਰ ਹੈ ਨਾ ਚੁਕੇ ਭੋਗ ਗੁਨੇ ਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵਡਿਆਪ ਤਿ ਵਡ ਤੇਰੀ ਜਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਮੇ ਬਾਜ ਸਨਾਤ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖਾ ਦਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਗੁਰ ਸਰਣਾਈ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰੇ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਧਾ ਹਰ ਪਿਆਸ ਹਰ ਹਰ ਨਾਮ ਮਿਲ ਤ੍ਰਿਪਤਾਸ ਹੈ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰੇਗ ਜੀਵੇ ਤ੍ਰੇਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਧੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੂਜਰੀ ਮਹੱਲਾ ਪੰਜਵਾ काहे रे मन चित्त वह उदम जा आहर हर जीव पर सैल पत्थर में जंतु पाए ताज का तरया मेरे माधो जी सतसंगत मिले सो तरया गुर प्रसाद परम पद पाया सूखे काष्ट हरिया रहाओ जनन पिता लोक सुत बनता कोय न किसकी तरया सिर सिर जग संबाहे ठाकुर काहे मन पौ करया ਉੜੇ ਉੜਿਆ ਮੇਸਾ ਕੋਸਾ ਜਿਸ ਪਾਛੇ ਬਚਰੇ ਸ਼ਰਿਆ ਜਿਨ ਕਵਣ ਖਲਾਵੇ ਕਵਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਾਬ ਨਿਧਾਨ ਦਾ ਸੇ ਅਸ਼ਟ ਸਿਧਾਨ ਠਾਕੁਰ ਕਰ ਤਲ ਤਰਿਆ ਜਿਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤਨ ਪਾਰ ਬਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮਾ ਪਾਰਾ ਸਭ ਧਿਆਵੇ ਸਭ ਧਿਆਵੇ ਤੋਦ ਜੀ ਹਰ ਸੱਚੇ ਸਿਰ ਜਣਹਾਰਾ ਸਭ ਜੀ ਤੁਮਾਰੇ ਜੀ ਤੂ ਜੀ ਆ ਕਾ ਦਾਤਾਰਾ ਹਰ ਧਿਆ ਬਹੁ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਇਕ ਦਾਤੇ ਇਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੋਦ ਬਿਨੇ ਅਵਰ ਨ ਜਾਣਾ ਤੂ ਪਾਰਬੰਬੀ ਅੰਤ ਬੀ ਅੰਤ ਜੀ ਤੇਰੇ ਕਿਆ ਗੁਣਿਆ ਖਵਖਾਣਾ ਜੋ ਸੇਵਹਿ ਜੋ ਸੇਵਹਿ ਤੋਦ ਜੀ ਜਨਾਨਕ ਤਨ ਕੁਰਬਾਨ ਹਰਤੇ ਆਵੇ ਹਰਤੇ ਆਵੇ ਤੋਦ ਜੀ ਸੇ ਜਨ ਜੋਗ ਮਹਿ ਸੋਖ ਵਾਸੀ ਸੇ ਮੁਕਤ ਸੇ ਮੁਕਤ ਪਾਏ ਜਨ ਹਰਤੇ ਆਇਆ ਜੀ ਤੈਨ ਟੂਟੀ ਜਮਕੀ ਫਾਸੀ ਜਿਨ ਨਿਰਪੋਉ ਜਿਨ ਹਰ ਨਿਰਪੋਤੀ ਆਇਆ ਜੀ ਤੈਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਨ ਸੇਵਿਆ ਮੀਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਾਨ ਸੇਤਾਨ ਜਿਨ ਹਰਤੇ ਆਇਆ ਜੀ ਜਨ ਨਾਨਕ ਤੈਨ ਵੱਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਅਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਸਲਾਹਨ ਤਉਦ ਜੀ ਹਰ ਅਨਕ ਨੇਕ ਅਨੰਤਾ तेरी अनक तेरी अनक करे हर पूजा जी तपताप है, है बेअंता तेरे अनेक तेरे अनेक पढ़े बो सिमरत शास्त्र जी कर किर खट करम करंता से भगत से भगत भले जन नानक जी जो भाव है मेरे हर भगवंता तू आदि परम पर करता जी तुद तो जे वेवर न कोई तू जुग जुग एक को सदा, सदा तू एको जी तू ने चल करता सोई ਤੁਹਦੇ ਆਪੇ ਭਾਵੇਂ ਸੋਈ ਵਰਤਾ ਜੀ ਤੁਹ ਆਪੇ ਕਰਸ ਹੋਈ ਤੁਹਦੇ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਹਦੇ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣ ਹੋਈ ਆਸਮ ਹੱਲਾ ਚੌਥਾ ਤੂ ਕਰਤਾ ਸਚਿਆਰ ਮੈਂ ਦਸਾਈ ਜੋ ਤਉ ਭਾਵੇਂ ਸੋਈ ਥੀ ਸੀ ਜੋ ਤੂ ਦੇਹ ਸੋਈ ਹੋ ਪਾਈ ਰਹਾਓ ਸਭ ਤੇਰੀ ਤੂ ਸਭਨੀ ਧਿਆਇਆ ਜਸਨੂ ਕਿਰਪਾ ਕਰਹਿ ਤੇ ਨਾਮ ਰਤਨ ਪਾਇਆ ਗੁਰਮੁਖ ਲਾਧਾ ਮਨ ਮੁਖ ਵਾਇਆ ਤੁਧ ਆਪ ਵਿਛੋੜਿਆ ਆਪ ਮਿਲਾਇਆ ਤੂ ਦਰਿਆ ਸਭ ਤੁਝ ਹੀ ਮਾਹੇ ਤੋਤ ਬਿੰਦੂ ਜਾ ਕੋਈ ਨਾਹੇ ਜੀਅ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਸਨੂ ਤੂ ਜਾਣਾਈ ਸੋਈ ਜਨ ਜਾਣੇ ਹਰ ਗੁਣ ਸਦ ਹੀ ਆਖ ਵਖਾਣੇ ਜਿਨਹਰ ਸੇ ਵਿਆ ਤੇ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀ ਆਸਬ ਹੋਏ ਤੋਦ ਬੰਦੂ ਜਾ ਵਰਨ ਕੋਏ ਤੂੰ ਕਰ ਕਰ ਵੇਖੇ ਜਾਣ ਹੈ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜ ਭੈਲੇ ਨਿਵਾਸਾ ਪਾਣੀ ਪਾਵਕ ਤਿਨ ਹੈ ਕੀਆ ਪੰਕ ਜੋ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹ ਡੂਬੀ ਅਲੇ ਮਨ ਏਕ ਨ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗੱਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ ਜਨਮ ਭਇਆ ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵੀ ਸਰਿਆ ਆਸਾ ਮਹੱਲਾ ਪੰਜਵਾ ਭਈ ਪਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਪਾਜ ਕੀ ਵਲ ਨਾਮ ਸਰੰਜਾਮ ਲਾਗ ਭਵ ਜਲ ਤਰਨ ਕੈ जन्म वृथा जात रंग माया कह रहा जप तप संयम धर्म न कमाया माया सेवा ना जानिया हर राया कह नानक हम नीच करम शरण परे की ओंकार श्री वाहिगुरु जी की फतेह पात साहि दसवीं कबिओ बाच बेन्ती चौपई पुनराशस का काटा सीसा श्रीयस केत जगत के ईसा भोपन दृष्ट गगन ते सबहनान बधाई दई ताने ताने लोगन के राजा दुष्टन दाह गरीब निवाज अखिल भवन के सृजन हारे दास जान मोहि लेउ बारे पांच साहि दस्मी कवि ओ बाच बिनती चौपाई हमरे करो हाथ दर रक्षा पूर्ण होए चित की इच्छा तब चरणन मन रहे हमारा अपना जान करो प्रथ पारा हमरे दुष्ट सभय तुम का आवो आप हाथ दे मुहे बचा बहो सुखी बसे मोरो परवारा सेवक सिख सफे कर तारा मोर अच्छा निज कर दे करिय सब बैरन को आज संघरिया पूरन होए हमारी आशा तोर भजन की रहे पे आसा तुम्हें छाड़ यवर न ध्याऊ जो बर चाहो सु तुम ते पाऊ सेवक सिख हमारे तारिय चुन चुन सत्र हमारे मारिय है आप हाथ मुझे उबरिय मरण काल का त्रास जो सदा हमारे पच्छा, जू करे हो, राख ले हो राखन हारे साहिब संत सहाय प्यारे दीन बंद दुष्टन के हंता तुम हो पुरीच तुरस्कता काल पाए ब्रह्मा बपतरा काल पाए शिव जू अवतरा काल पाए कर विष्णु प्रकाशा सकल काल का किया तमाशा जवन काल जो गी सियो बेदराज ब्रह्म माजु थियो जवन काल सब लोग सवारा नमस्कार है ता हमारा जवन काल सब जगत बनायो देव दैत जक्षनियप जायो आद अंत एक कै अवतारा सोई गुरु समझियो हमारा नमस्कार ती को हमारी सकल प्रजाजिनी आप सवारी शिवकन को सब गुण सुख दियो सतरन को पल मोह बद कियो काट घट के अंतर की जानत भले बुरे की पीर पछानत चीटी ते कुंचरे रे सूला पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने काट घट के पट पट की जान जब उद करख करा कर तारा प्रजात तत्व देह अपारा जब करख करत हूँ कब हूँ तुम में मिलत दे हजार सब हो जेते बदन सृष्टि सब तारे आपे आपनी भू उच्चार तुम सब ही तेरह निरालम जानत भेद भेद अरियालम निरंकार निर्विकार निर्लांब आद अनिल अनाद असंभ ताका मूड उच्चारत वेदा जाको वेद न पावत वेदा तां को करपा हनि अनुमानत महामूढ कष भेद न जानत महादेव कौ कहत सदा शिव निरंकार का चिन्हत न याप है पेव आप अपनी बुध है चेती वर्णत भिन्न भिन्न तो हे तेती तुमरा लखा न जाए पसारा कह बिद सजा प्रथम संसारा एक रूप अनूप स्वरूपा रंक पयो राव कही पूपा अंडज जीरज जी से तजकीनी उतबुज खान बहुर रचदीनी कहू फूल राजा हवे बैठा कहू सिमटो भयोस, करी कैठा सिगरी दिखाए तो करो सेखो बार असिख संगरो दुष्ट जिते उठ तो पाता सकल मलेश करो रण घाता जियस तुझ तो तवसर परे तिनके दुष्ट दुखत दुख तो मरे पुरख जमन पग परे तिहारे तिनके तुम संकट सबटारे जो कल को एक बार आए हैं ताके काल निकट होए सब काला दुष्ट अरिष्ट टे तत्काल कृपा दृष्ट संजाहे हर हो ताके ताप तनक मह हर हो रिद्ध सिद्ध कर सब होई दुष्ट सके न कोई एक बार जन तुम्हें संभारा काल फास्ते ताहे उबारा जिन नर नाम तेहारो कहा दारिद्र दुष्ट दोख रहा खड़ग केत मैं सरन ते तिहारी आप हो उबारी सर्व हो हो सहाई, दुष्ट हादो उबारीहो बचाई कृपा करी हम पर जग माता ग्रंथ करा सोबराता किल किलबिक सकल देह को हरता दुष्ट दोखिन को शय करता श्रीअस्तु जपय दयाला पूरन करा ग्रंथ तत्काल मनवाशत फल पावै सोई दुख न तिसे कोई अड़ेल सुने गोंग जो है सोरस ना पावई सुने मूड चत लाए चतुरता आवई दुख दर्द पौ निकट न नर के रह हो जोया की एक बार चौपाई को कह चौपाई संब सत्रह सहस फणिज अर्थ सहस पुन तीन कहिज भाद्रव सुधी अष्टमी रव वारा तीर्थ तद्रव गण सुधारा एत श्री चित्रित्रितौपख्या ने त्रिया चरित्र मंत्री भूप संबादे चार सौ पांच चरित्र समापत मस्त शुभ मस्त आफ जो दोहरा दास तान कर दास पर कीजे कृपा अपार आप दर राख मोहे मन क्रम वचन विचार चौपाई मैं न गणेश प्रथम मनाऊ कृष्ण भी सन कम हूं ने सुने कान सुने पहचान सो लिवला पग महाकाल रखवार हमारो महालोह में किंकर थारो अपना जान करो रखवार बाहें गहे की लाज विचार अपना जान मुझे प्रत चुन चुन सत्र हमारे मरिय देख देख जग में दो चलै राख आप मुहे और न दलै तुम मम करो सदा प्रत तुम साहिब में दास तिहारा आप आपना मुझे निवाज आप करो हमारे काज तुम हो सब राजन के राजा आपे आप करवाजा दास जान कर कृपा करो मोहे हार पर आमे आन द्वार तो है अपना जान करो प्रतपारा तुम साहिब मैं दास तिहारा जान आपना मुझे निवाज आप करो हमरे सब काज तुम हो सब राजन के राजा आपे आप गरीब निवाजा दास जान कर कृपा करो मोहे हार परा में ऑन द्वार तोहे अपना जान करो प्रतपारा तुम सा हिम्म कि थारा दास दे हाथो बारो हमरे सब संघारो प्रथम धरो भगवत को ध्याना बहर करो कविता बधनाना कृष्ण जथा चारो चूक होए कब लेहु सुधारो कबियो बाच दोहरा जो निज प्रभ मोह सो कहा सो कहे हो जग माहे जो ते प्रभ को थे आए हैं अंत सुरख को जाहे दोहरा हर हर जन एक है वे विचार कश नाहे जलते उपस्तरांग ज्यो जल ही विख्या समाहे दोहरा जब आये इस प्रभु को भयो जन्म धरा जग आए अब मैं कथा संक्षेप ते सब हूँ कहत सुनाए का बाबा च दोहरा ठाड भयो मैं जोर कर बचन कहा से न्याय पंथ चले तब जगत में जब तुम करो सहाय दोहरा जे जे तुम रे ध्यान को संत अंत लहेंगे मुक्त फल पावह के भगवंत दोहरा काल पुरख की देह मो कोटक विष्णु महेश कोट इंद्र ब्रह्मा किते राव सास क्रोर जलेस दोहरा राम कथा जुग जुग अटल सब कोई पाखत नेत ਸੁਰਗ ਬਾਸ ਰਗਵਰ ਕਰਾ ਸਗਰੀ ਪੁਰੀ ਸਮੇਤ ਚੋਪਈ ਜੋ ਇਹ ਕਥਾ ਸੁਨੇ ਅਰਗਾਵੇ ਦੁਖ ਪਾਪ ਤੇ ਨਿਕਟ ਨਾ ਆਵੇ ਬਿਸਨ ਭਗਤ ਕੀ ਇਹ ਫਲ ਹੋਈ ਆਜ ਬਿਆਜ ਸ਼ਵ ਸਕੈ ਨ ਕੋਈ ਸੰਮਤ ਸਤਰਹਿ ਸਹਿਸ ਪਚਾਵਨ ਹਾੜ ਵਦੀ ਪ੍ਰਥਮ ਸੁਖ ਦਾਮਨ ਤੁਹੈ ਪ੍ਰਸਾਦ ਕਰ ਗ੍ਰੰਥ ਸੁਧਾਰਾ ਭੂਲ ਪਰੀ ਲਹੋ ਲੇਹੋ ਸੁਧਾਰਾ ਦੁਹਰਾ ਨੇਤਰ ਤੋਂਗ ਕੇ ਚਰੰਤਰ सतद्रव तीरतरंग श्री भगवत पुराण कीयो रघुबर कथा परसांग दोहरा सादा-साद जानो नहीं वाद-सुवाद विवाद ग्रंथ सकल पुराण कीयो भगवत कृपा प्रसाद सवैया पाए कहे जब ते तुमरे तब ते को आंख तरै नहीं आनयो राम रहीम पुराण कुरान अनेक है मत एक न मानयो ਸਿਮਰਤ ਸਾਸਤਰ ਬੇਦ ਸਭ ਹੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ ਸ੍ਰੀ ਅਸਮਾਨ ਕਿਰਪਾ ਤੁ ਮਰੀ ਕਰ ਮੈਂ ਨ ਕਹਿਓ ਸਭ ਤੋਹੇ ਬਖਾਨਿਓ ਦੋਹਰਾ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਹੇ ਕਹੇ ਕੀ ਲਾਜੇਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਹੇ ਕਹੇ ਕੀ ਲਾਜੇਸ ਗੋਬਿੰਦ ਦਾਸ ਤੋਹਾਰ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਾਇਆ ਮੇਰੀ ਮਾਏ ਸਤਿਗੁਰ ਮੈਂ ਪਾਇਆ ਸਤਿਗੁਰ ਤਾ ਪਾਇਆ ਸਹਜ ਸੇਤੀ ਮਨ ਵਜੀਆ ਵਾਧਾਈਆ ਰਾਗ ਰਤਨ ਪਰਵਾਰ ਪਰਿਆ ਸਬਦ ਗਾਵਣੀ ਆਈਆ ਸਬਦੋ ਤਾ ਗਾਵ ਹੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਤੇ ਮਨ ਮੇਰਾ ਤੁਸਦਰ ਹੋ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਉਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨਾ ਗੱਲਾਂ ਸਮਰੱਥ ਸੁਆਮੀ ਸੋਖਿਓ ਮਨੁ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਰ ਹੋ ਹਰ ਨਾਲੇ ਸਾਚੇ ਸਾਈ ਬਾ ਕੀਆ ਨਾਹੀ ਕਰ ਤੇਰਾ ਕਰਤਾ ਤੇਰਾ ਸਭ ਕੁਝ ਹੈ ਜਿਸ ਦੇਹ ਸੋ ਪਾਵੈ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਵਸਿਆ ਵਾਜੇ ਸਬਦ ਗਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਹੀ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆ ਘਰ ਸਾਥ ਸੁਖ ਮਨਿ ਆਏ ਵਸਿਆ ਜਿਨ ਇੱਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਸਤੀਆ ਇਹ ਵਡਿਆਈ ਆ ਕਹਿ ਨਾਨਕ ਸੁਨੋ ਸੰਤੋ ਸਬਤ ਰੋ ਪਿਆਰੋ ਸਾਚਾ ਨਾ ਮੇਰਾ ਆਤਾਰੋ ਵਾਜੀ ਪੰਚ ਸਬਦ ਤਤਕਾਰ ਸੁਭਾਗ ਹੈ ਘਰ ਸੁਭਾਗ ਹੈ ਸਬਦ ਵਾਜੀ ਕਲਾਜਤ ਕਰਤਾ ਰਿਆ ਪੰਚ ਦੂਤ ਤਦ ਵਸ ਕੀਤੇ ਕਾਲ ਕੰਟਕ ਮਾਰਿਆ ਤੋਰ ਕਰਮ ਪਾਇ ਤੁਝਿਨ ਕੋ ਸੇ ਨਾਮ ਹਰ ਕੈ ਲਾਗੇ ਕਹੇ ਨਾਨਕ ਤੈਸੋ ਘੋਵਾ ਤਿਤ ਘਰਿ ਅਨਹਜਵਾਜੇ ਅਨਜ ਸੁਣੋ ਹਵਟ ਪਾਗੀ ਹੋ ਸਗਲ ਮਨਹੋਰਤ ਪੂਰੇ ਪਾਰਬ੍ਰਮ ਪ੍ਰਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪੀ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਘਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿਤ ਸਤਗੁਰ ਰਹਿ ਆ ਭਰਪੂਰੇ ਮੇਨ ਵੰਤਨਾ ਨਾਨਕ ਗੁਰ ਚਰਨ ਲਾਗੇ ਵਾਜੀ ਅਨਹਦ ਤੂਰੇ ਮੁੰਡਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਾਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਾਧਾਰੋ ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ ਇਹ ਵਸਤ ਤਜੀ ਨਹ ਜਾਈ ਨਿਤ ਨਿਤ ਰੱਖੋ ਰਧਾਰੋ ਤੁਮ ਸੰਸਾਰ ਚ ਲਗ ਤਰੀਏ ਸਬਨਾਨਕ ਬ੍ਰਹਮ ਪ੍ਰਸਾਰੋ ਸਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋ ਕੀਤਾਈ ਮੈਂ ਨਿਰਗੁਣਿਆ રે ਕੋ ਗੁਣ ਨਹੀਂ ਆਪੇ ਦਰਸ ਪਿਓਈ ਦਰਸ ਪਿਆ ਮਿਹਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲਿਆ ਤਾਂ ਜੀਵਾ ਤਾਣ ਮਨ ਥੀ ਵਹ ਹਰਿਆ ਪੌੜੀ ਥਿੱਥੈ ਤੂ ਸਮਰੱਥ ਜਿੱਥੈ ਕੋਈ ਨਾਹੀਂ ਉਸ ਤੇਰੀ ਰੱਖ ਅਗਨੀ ਉਦਰ ਮਾਹੇ ਸੁਣ ਕੇ ਜਮਕੇ ਦੂਤ ਨਾਏ ਤੇਰੇ ਛੜ ਜਾਏ ਪੌਜਲ ਬਖਮਾਸ ਗਾਹੋ ਗੁਰ ਸਬਦੀ ਪਾਰ ਪਾਹੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ ਕਲਮਹਿ ਇਹੋ ਪੁਨ ਗੁਣ ਗੋਵਿੰਦ ਗਾਹੇ ਸਭ ਸਾਨੂ ਕਿਰਪਾਲੇ ਸਮਾਲੇ ਸਾਹੇ ਸਾਹੇ ਵਿਰਥਾ ਕੋਇ ਨ ਜਾਏ ਜਿ ਆਵੇ ਤਦ ਆਹੇ ਸਲੋਕ ਮਹੱਲਾ ਪੰਜਵਾ ਅੰਤਰਗੋਰੀ ਆਰਾਧਨ ਜਿਹਾ ਜਪ ਗੁਰ ਨਾਉ ਨੇਤਰੀ ਸਤਗੁਰੂ ਪੇਖਣਾ ਸ਼ਰਮਣੀ ਸੁਨਣਾ ਗੁਰ ਨਾਉ 사ਤਗੁਰੁ ਸੇ ਤੀਰਤਿਆ ਦਰਗਹਿ ਪਾਈ ਠਾਓ ਕਹੁ ਨਾਨਕ ਕਿਰਪਾ ਕਰੇ ਜਿਸਨੂ ਇਹੋ ਵਤ ਦੇ ਜਗ ਮਹਿ ਉੱਤਮ ਕਾਢਿਐ ਹੈ ਵਿਰਲੇ ਕੇਈ ਕੇ ਮਹੱਲਾ ਪੰਜਵਾ ਰਖੇ ਰਖਣਹਾਰ ਆਪੋ ਬਾਰਿਆਂ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਂ ਹੋ ਆਪ ਦਿਆਲ ਮਨਹੁ ਨ ਵਿਸਾਰਿਆਂ ਸਾਧ ਜਨਾਂ ਕੈ ਸੰਗ ਭਵ ਚਲਤ ਆਰਿਆਂ ਸਾਖਤ ਨਿੰਦਕ ਦੁਸ਼ਟ ਖਿੰਮਾ ਹੀ ਬਿਦਾਰਿਆਂ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾ ਅਨੇਕ ਮਨਾਂ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ